ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਵਿਖਾਉਣੀ ਆ। ਸੂਈ ਸਵਾਈ ਆ ਤੇ ਸੂਈ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਵਧੀਆ ਵੀਰ ਜੀ, ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰਿਓ।
ਨਾਮ ਵੀਰ ਜੀ ਮੇਰਾ ਜਿੰਦਾ ਜੀ। ਫੋਨ ਨੰਬਰ ਹੈਗਾ 99144 ਤੇ 7394। ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ ਪਿੰਡ ਪੈਂਦਾ ਆਪਣਾ ਗਰਵਾਲੀ, ਤੇ ਨਾਲ ਹੀ ਆਪਾਂ ਨੂੰ ਚਾਟੀਵਿੰਡ ਪੈ ਜਾਂਦਾ ਕਿਲੋਮੀਟਰ ਤੇ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਨਜ਼ਦੀਕ ਗੁਰਦੁਆਰਾ ਟਾਹਲਾ ਸਾਹਿਬ ਪੈ ਜਾਂਦਾ ਵੀਰ ਜੀ ਆਪਾਂ ਨੂੰ।
ਠੀਕ ਹੈ। ਤੇ ਅੱਜ ਇੱਕੋ ਹੀ ਜੀ?
ਹਾਂਜੀ ਹਾਂਜੀ ਹਰਪ੍ਰੀਤ ਜੀ, ਇੱਕੋ ਹੀ ਆਪਣੇ ਕੋਲ ਅੱਜ।
ਠੀਕ ਹੈ ਜੀ। ਤੇ ਸੂਈ ਸਵਾਈ ਆ ਹਨਾ?
ਇਹਨੂੰ ਸੂਈ ਨੂੰ ਹਰਪ੍ਰੀਤ ਜੀ ਕੋਈ ਮਹੀਨੇ ਦੇ ਲਾਗੇ ਬੰਨੇ ਹੋ ਗਏ ਆ। ਘਰ ਵਾਲੇ ਦੇ ਆਂਦੇ ਵੀ 20 ਕੁ ਦਿਨ ਹੋਏ, ਪਰ ਆਪਾਂ ਸੂਈ ਏਦਾਂ ਲਈ ਅਗਲੇ ਦੇ ਯਕੀਨ ਤੇ।
ਅੱਛਾ, ਇਦਾਂ ਹੀ ਆਈ ਹੈ।
ਹਾਂਜੀ, ਤੇ ਦੁੱਧ 10 ਕਿਲੋ ਹੈਗਾ ਵੀ ਜੀ ਇਹਦੇ ਕੋਲ, ਆਪਾਂ ਦੋ ਟਾਈਮ ਚਵਾ ਕੇ ਦੇਵਾਂਗੇ ਇੱਥੇ।
ਠੀਕ ਹੈ, ਹੈਗਾ ਜੀ ਪੱਕਾ ਦੁੱਧ?
ਖੁੱਲਾ ਡੁੱਲਾ ਏ।
ਅੱਛਾ, ਦੋ ਟਾਈਮ ਘਰੋਂ ਚਵਾ ਦੋਗੇ?
ਇੱਥੋਂ ਦੋ ਟਾਈਮ ਚਵਾ ਕੇ ਦੇਵਾਂਗੇ ਵੀਰ ਜੀ।
ਠੀਕ ਹੈ, ਤੋਰੋ ਹਾਂ ਇੱਕ ਫਿਰ।
ਅਗਲੇ ਦੀ ਵੀ ਬਣਦਾ ਵਾ ਵੀ ਆਪਣਾ ਤਸੱਲੀ ਕਰਕੇ ਡੰਗਰ ਲਵੇ ਹਰਪ੍ਰੀਤ ਜੀ।
ਹਾਂਜੀ ਹਾਂਜੀ, ਅਗਲੇ ਦੇ ਜਿਹੜੇ ਵੀਰ ਨੇ ਖਰੀਦਣਾ ਵਾ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਆਪਣਾ ਸਮਝਣਾ, ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ।
ਹਾਂ ਹਾਂ ਹੁਣ ਹਾਂਜੀ, ਵੱਛੀ ਬਹੁਤ ਚੰਗੀ ਆ ਹਰਪ੍ਰੀਤ ਜੀ, ਜਰਸੀ 'ਚ ਆ ਜਾਂਦੀ ਹੈ, ਕੱਦ ਕੁੱਦ ਚੰਗਾ, ਥਣ ਭਾਂਡਾ ਚੰਗਾ।
ਬਾਕੀ ਇਹ ਆ ਵੀ ਚਲੋ ਗਰਮੀ 'ਚ ਚੋਣ ਵਾਲੀ ਆ।
ਹਾਂਜੀ ਹਾਂਜੀ,
ਆਜੋ ਲੈ ਆਓ। ਬਾਕੀ ਇੱਕ ਵਾਰੀ ਚਿਹਰਾ ਵੀ ਇਹਦਾ ਦੇਖ ਸਕਦੇ, ਝੱਬੂ ਦਾ ਥੋੜਾ ਜਿਹਾ ਕਰਦੀ ਹੈ।
ਇਹਨੂੰ ਹਰਪ੍ਰੀਤ ਜੀ ਇਹਨੂੰ ਨੱਥ ਪਾਈ ਸੀ ਤੇ ਨੱਥ ਕੱਢ ਕੇ ਇਹਦੇ ਨੂੰ ਝੱਬੂ ਪਾਤਾ ਮਾੜਾ ਜਿਹਾ, ਉਹਦਾ ਕਰਦੀ।
ਅੱਛਾ ਜੀ, ਠੀਕ ਹੈ ਜੀ, ਚਲੋ ਲੈ ਜਾਓ ਫਿਰ।
ਹਾਂਜੀ,
ਤੇ ਉਸ ਤਰ੍ਹਾਂ ਵੀਰ ਜੀ ਚਵਾ ਚੂ ਓਕੇ, ਠੰਡੀ ਸੀਲ ਜੀ?
ਚੋਣ ਚਾਂ ਹਰਪ੍ਰੀਤ ਜੀ ਇਹ ਇੱਕ ਨੰਬਰ ਲੱਗੀ ਹੈ, ਉਹਦਾ ਮਿੰਟ ਦੋ ਲੱਗਣੇ, ਧਾਰਾਂ ਮਾਰ ਕੇ ਵਿਖਾ ਦੇਣੇ।
ਅੱਛਾ, ਚਲੋ ਦਿਖਾ ਦੇ ਫਿਰ।
ਤੇ ਆ
ਬਾਕੀ ਇਸ ਤਰ੍ਹਾਂ ਜਿਹੜਾ ਵਾ ਪਹਾੜਾ ਪਾ ਲੈਣਾ ਵਾ ਤੇ ਰੱਸੀ ਪਾ ਲੈਣੀ ਆ।
ਤੇ ਚਲੋ
ਤੇ ਆ ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ,
ਥਾਣ ਵੇ ਹਰਪ੍ਰੀਤ ਕੀ ਲੱਗਾ ਇਹਨੂੰ, ਮਈਆਂ ਵਾਲਾ ਥਾਣ ਲੱਗਾ ਈ।
ਆਹੋ ਵੀ
ਥਣ ਜਿਹੜਾ ਚੰਗਾ ਲੱਗਾ ਆ।
ਚਵਾਈ ਵੇਖੀ ਹਰਪ੍ਰੀਤ ਲੱਗੀ ਇਹਨੂੰ।
ਉਹ ਆ ਵੀ ਹੁਣ ਕਿਹੜੇ ਉਹਨਾਂ ਕੜੇ ਛਾਪਾਂ ਲੈ ਕੇ ਆਉਣੇ ਆ। ਉਹਨੇ ਤੇ ਇਹੋ ਹੀ ਆਖਣੇ ਨਾ, ਉਹਨੇ ਤੇ ਇਹੋ ਹੀ ਆਖਣੇ ਨਾ, ਜਦੋਂ ਕੜੇ ਪਾਉਣ ਉਦੋਂ ਸੱਦ ਲਿਆ ਤੇ ਹੁਣ ਨਹੀਂ ਆਖਿਆ।
ਅਗਲੇ ਥਣਾਂ ਦਾ ਚਵਾ ਜਿਹੜਾ ਆਪਾਂ ਦੇਖ ਸਕਦੇ ਹਾਂ।
ਪਹਿਲੋਂ ਜਦੋਂ ਕਿਤੇ ਉਹਨੇ ਇਹੋ ਹੀ ਆਖਣਾ ਨਾ, ਪਹਿਲੋਂ ਸੱਦ ਲਿਆ ਹੀ ਆ।
ਖਿੱਚ ਗਏ।
ਹਾਂਜੀ,
ਤੇ ਕੰਨਾਂ ਦੇ ਕੰਨਾਂ ਤੋਂ ਦੇ ਪਏ ਹੋਣਗੇ। ਹੁਣ ਬੰਦੇ ਨੂੰ ਛੱਡ ਵੀ ਨਹੀਂ ਪੈ ਜਾਣੀ ਕੋਈ।
ਬਾਕੀ ਉਤਰਾ ਇਹ ਆ ਵੀ ਚਲੋ ਚਵਾ ਸਾਫ਼ ਆ।
ਅੱਛਾ।
ਹਰਪ੍ਰੀਤ, ਵੱਛੀ ਸਾਰੀ ਸਾਫ ਹੈ, ਸਾਂਭੀ ਨਹੀਂ ਕਿਸੇ ਨੇ।
ਜਿਹੜੀ ਇਹ ਦੂਰ ਤੋਂ ਦੇਖ ਸਕਦੇ ਜੀ।
ਨਹੀਂ, ਮੈਂ ਕਿਹਾ ਉਹ ਆਂਦੇ ਹੋਣੇ ਵੀ ਚੱਲ ਵਿਆਹ ਆ ਪਹਿਲੇ ਤੇ ਚਲੋ। ਆਹੋ ਆਹੋ, ਇਹ ਸ਼ਾਇਦ ਕਿਸੇ ਦੇ ਵੀ ਪਹਿਲੇ ਵਿਆਹ ਤੇ ਆ ਹੀ ਜਾਂਦੇ ਇਹਨਾਂ ਨੂੰ ਪਾਈਏ
ਬਾਕੀ ਗਰਮੀ ਝੱਲਣ ਵਾਲੀ ਹੈ ਗਾਂ, ਗਰਮੀਆਂ ਗਰਮੀਆਂ ਕਿਸੇ ਦਾ ਵਧੀਆ ਸਾਰ ਦੂਗੀ।
ਯਾਰ ਜੋ ਉਹ ਕੱਲਾ ਆਜੂ ਭਾਵੇਂ ਦੋਵੇਂ ਜੀ ਆ ਜਾਣ, ਉੱਧਰੋਂ ਸਾਨੂੰ ਆਖਿਆ ਨੀ। ਅੱਗੇ ਹੋਣਾ ਹੀ ਆ, ਤੁਹਾਡੇ ਨੂੰ ਨਾ ਹੁੰਦਾ ਤੇ ਨਹੀਂ ਹੋਣਾ। ਉਹ ਕੰਦ ਬਲੰਦੀਆਂ ਜਿੰਨੀਆਂ ਇਹੋ ਹੀ ਆ ਕਿ ਹੋਰ ਉੱਥੇ ਵੇਖਤਾ ਆ ਕੋਈ ਉਸ ਤਰ੍ਹਾਂ ਥੋੜਾ ਵੀ ਆਂਢੀ ਗੁਆਂਢੀ। ਹੁਣ ਇਹ ਆ ਨਾ, ਜਿਸ ਤਰ੍ਹਾਂ ਹੁਣ ਲਾ ਲਓ।
ਬਾਕੀ ਇਹ ਆ ਵੀ ਆਪਾਂ ਇਕੱਲੀ ਤੁਹਾਨੂੰ ਅਜੇ ਸਿਰਫ ਚਵਾਈ ਦਿਖਾਉਂਦੇ ਆਪਾਂ, ਕੋਈ ਮਿਲਕਿੰਗ ਨਹੀਂ ਕਰਕੇ ਵਿਖਾਉਂਦੇ, ਉਹ ਤੇ ਤੁਸੀਂ ਆਪਣਾ ਚੋ ਕੇ ਖੜਨੀ ਹੈ। ਟਾਈਮ ਹੁਣ ਜਿਹੜਾ ਸ਼ਾਮ ਦਾ ਵਾ ਜਿਹੜੀ ਆਪਾਂ ਚਵਾਈ ਕਰਨ ਦੇ ਆ, ਸ਼ਾਮ ਦੇ ਟਾਈਮ ਤੇ ਆਪਾਂ ਜਿਹੜੀ ਚਵਾਈ ਕਰਨ ਦੇ ਆ।
ਫਿਰ ਅੱਗੇ ਤੇ ਸਾਡੇ ਲੋਹੜੀ ਵਾਲੀ ਵਾਰੀ ਨਹੀਂ ਆਏ ਉੱਧਰ, ਫਿਰ ਕਿਉਂ ਸੱਦਿਆ ਉਹਨਾਂ ਦੇ ਭੋਗ ਤੇ ਹੀ ਕਾਲੇ ਕੇ ਤੇ। ਆਹੋ।
ਚਵਾਈ ਜਿਹੜੀ ਲਗਭਗ ਹੋਣ ਹੀ ਵਾਲੀ ਹੈ।
ਕੌਣ ਕਰਦਾ ਖਰਾਬ? ਕੌਣ?
ਠੀਕ ਹੈ। ਇਹ ਸਿਰਫ ਤੁਹਾਨੂੰ ਚਵਾਈ ਦਿਖਾਇਆ, ਕੋਈ ਮਿਲਕਿੰਗ ਨਹੀਂ ਦਿਖਾਈ ਕਿ ਠੰਡੀ ਸੀਲ ਤੇ ਧਾਰਾਂ ਹੀ ਇਹੀ ਚੀਜ਼ਾਂ ਤੁਹਾਨੂੰ ਵਿਖਾਈਆਂ ਵਾ ਬਸ।
ਆਹੋ। ਆਹੋ।
ਬਾਕੀ ਤੁਸੀਂ ਆਪਣੀ ਦੋ ਟਾਈਮ ਚੋ ਕੇ ਹੀ ਖੜਨੀ ਆ। ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣੇ ਇਹਦਾ ਆਪਾਂ?
ਇਹਦਾ ਹਰਪ੍ਰੀਤ ਜੀ 25,000 ਕਰ ਲਈਏ।
25,000 ਚੋਂ ਕਰ ਦਿਓ ਮਾਣ ਤਾਨ।
ਦੋ ਹੀ ਕਰਦਾ।
ਅੱਛਾ, 23,000 ਦੀ ਦੇ ਦੋਗੇ।
23,000 ਦੀ ਵੱਛੀ ਉਹ ਚ ਵੀ ਆਏ ਦਾ ਛੋਟ ਛੱਪਾ ਕਰਦਾ।
ਤੇ ਦੁੱਧ ਜਿਹੜਾ 10 ਲੀਟਰ ਘਰੋਂ ਚਵਾ ਕੇ ਦੋਗੇ?
10 ਕਿਲੋ ਦੁੱਧ ਚਵਾ ਕੇ ਦਾਂਗੇ ਹਰਪ੍ਰੀਤ ਜੀ।
ਅੱਛਾ, ਦੁੱਧ ਪੂਰਾ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਇੱਥੇ ਰਹਿੰਦੇ ਹਨਾ।
ਵੀਰ ਜੀ, ਇੱਥੇ ਦੋ ਟਾਈਮ ਚੋ ਕੇ ਤਸੱਲੀ ਕਰਨਾ ਆਪਦੀ, ਨਹੀਂ ਆਇਆ ਜਾਂਦਾ ਵੀਡੀਓ ਕਾਲ ਤੇ ਚਵਾ
ਹਾਂਜੀ,
ਆਹੋ, ਕਿ ਚਲੋ ਗੱਲ
ਲਓ। ਹਾਂਜੀ।
ਠੀਕ ਆ ਹਨਾ।
ਆ ਜਾਂਦੀ ਹੈ।
ਚਲੋ ਜਿਸ ਤਰ੍ਹਾਂ ਵੀਰ ਜੀ ਉਹਨਾਂ ਨੇ ਕਿਹਾ ਵਾ, ਇਹ ਆਪਣੀ ਇੱਥੋਂ ਤਸੱਲੀ ਕਰਕੇ ਖੜੋ ਜੀ।